Obrigado. <laughs> ਤੋ ਗੱਜ ਉਠਾ ਦੇ ਦਾਂਗੇ ਜੀ ਪਿੰਡ ਮੇਰਾ ਸਾੜ ਜੁਰਾ ਜੀ ਬਹੁਤ ਬਹੁਤ ਵਧੀਆ ਨੂੰ ਅੱਜ ਖੁਸ਼ੀ ਹੈ ਮੈਂ ਆਪਣੀ ਗੱਜ ਉਠਾ ਦੇ ਲੈ ਗਿਆ ਪਹਿਲਾਂ ਗੱਡੀਆਂ ਚੱਲਦੀਆਂ ਆ ਪਹਿਲਾਂ ਰਿਵਾਜ ਹੀ ਪਹਿਲਾਂ ਚੱਲਦਾ ਰਿਹਾ ਜੀ ਮਹਾਰਾਜ ਮਹਾਰਾਜ ਜੀ ਦੇ ਰਿਵਾਜ ਨੇ ਹਾਂ ਠੀਕ ਹੈ ਜੀ ਉਹਦੇ ਨੇ ਆ ਜੀ ਪਹਿਲਾਂ ਗੱਡੀਆਂ ਚੱਲਦੀਆਂ ਹੋਣ ਜੀ ਫੋਨ ਆਪਾਂ ਫੇਰ ਆਪਣਾ ਪੁਰਾਣਾ ਰਿਵਾਜ ਦੀਆਂ ਫਾਦੇ ਖਾਸੀਆਂ ਜਿਹਾ ਆ ਜਿਹੜੀਆਂ ਨਿਸ਼ੇੜੀਆਂ ਜਿਦੋਂ ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ ਬਹੁਤ ਵਧੀਆ ਜੀ ਬਹੁਤ ਵਧੀਆ ਜੀ ਮਹਾਰਾਜ ਰਹੀ ਸੀ ਬੜੀ ਪੁਰਾਣੀ ਰਹੀ ਸੀ ਇਹ ਰਾਜੇ ਮਹਾਰਾਜ ਚੱਲਦੀ ਆ ਰਹੀ ਆ ਇਹ ਹੁਣ ਤੱਕ ਉਹੀ ਚੱਲ ਹੁਣੀ ਦੁਬਾਰਾ ਫੇਰ ਇਹ ਸ਼ੁਰੂ ਹੋਈ ਹੈ ਜੀ ਆਮ ਦੇਖਿਆ ਕਿ ਬੰਦ ਹੋ ਗਈ ਸੀ ਤੇ ਗੱਡੀਆਂ ਕਾਰਾਂ ਸ਼ੁਰੂ ਹੋ ਗਈਆਂ ਪਰ ਅੱਜ ਫੇਰ ਲੇਕਿਨ ਇਹ ਆਡੀ ਆਪਣੀ ਰਹੀ ਸੀ ਇਹ ਬਿਲਕੁਲ ਜੀ ਇਹ ਰਹੀ ਸੀ ਇਸ ਚੀਜ਼ ਦੀ ਤੇ ਇਹ ਰਹੀ ਪੂਰੀ ਕੀਤੀ ਹੈ ਜੀ ਤੁਹਾਡਾ ਕੀ ਲੱਗਦਾ ਸੁਖਦਾਮ ਹਾਂਜੀ ਮੇਰਾ ਇਹ ਆਪਣੇ ਨਹੀਂ ਨਹੀਂ ਮੇਰਾ ਸਾਡੇ ਦਾ ਮੇਰਾ ਨਾਮ ਹੈਪੀ ਪੱਤੂ ਹੈ ਜੀ ਸ਼ਰਤ ਹਾਂਜੀ ਇਹ ਮੇਰੇ ਚਾਚੇ ਦਾ ਬੇਟਾ ਹੈ ਜੀ ਹਾਂਜੀ ਸਾਡਾ ਸ਼ੁਰੂ ਤੋਂ ਸ਼ੌਂਕ ਹੈ ਜੀ ਹਾਥੀਆਂ ਤੇ ਊਠਾਂ ਤੇ ਮਤਲਬ ਸਾਡਾ ਸਭਿਆਚਾਰ ਕੀ ਇਦਾਂ ਹੀ ਆਉਣਾ ਹੀ ਆਉਣਾ ਜੀ ਤੇ ਬੜੀ ਖੁਸ਼ੀ ਹੋਈ ਆ ਜੀ ਜਦੋਂ ਆਪਣਾ ਅਸੀਂ ਪੁਰਾਣਾ ਪੁਰਾਣਾ ਕਲਚਰ ਜਿਹੜਾ ਅਸੀਂ ਫੇਰ ਦੁਬਾਰਾ ਚਾਲੂ ਕੀਤਾ ਇਹ ਸਾਡਾ ਮਹਾਰਾਜਾਂ ਤੁਸਾਂ ਦੀ ਗੱਲ ਨਹੀਂ ਨਹੀਂ ਰਾਜੇ ਮਹਾਰਾਜਾਂ ਹਾਂਜੀ ਨਾਮ ਤਾਂ ਕੀ ਕਹਿਣਾ ਜਾਊਗਾ ਘਟ ਹਾਂਜੀ ਹਾਂਜੀ ਮੈਂ ਤੇ ਇਹਦਾ ਵਿਆਹ ਹੀ ਤੇ ਮੈਂ ਪਹਿਲੀ ਵਾਰੀ ਮੈਂ ਆਪੇ ਮੈਂ ਚਾਹਾਂਗਾ ਚਾਹੋਗੇ ਹਾਂਜੀ ਤੋਂ ਪਰਸਪਰ ਦਾ ਪੂਰਾ ਵਿਆਹ ਕਰਦੇ ਨੂੰ ਸਾਡੇ ਪ੍ਰਾਰਥਨ ਬੇਟੇ ਦਾ ਕੀ ਨਾਮ ਆ ਹਾਂਜੀ ਬੇਟਾ ਦਾ ਕੀ ਨਾਮ ਆ ਬੇਟਾ ਦਾ ਕੀ ਨਾਮ ਪਵੇਗਾ ਹਾਂਜੀ ਹਾਂਜੀ